ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਮੁਹੱਬਤ ਕਰਨ ਵਾਲੇ ਦੇਸ਼ ਵਿਦੇਸ਼ ਬੈਠੇ ਪੰਜਾਬੀ ਪੁੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਦੋ ਦਿਨ ਪਹਿਲਾਂ ਘਟਨਾ ਵਾਪਰਦੀ ਹੈ ਜ਼ਿਲ੍ਹਾ ਲੁਧਿਆਣਾ ਦੇ ਥਾਣਾ ਮਲੌਦ ਅਧੀਨ ਪੈਂਦੇ ਹਲਕਾ ਪਾਇਲ ਦੇ ਪਿੰਡ ਸੀਹਾਂ ਦੌਦ ਵਿੱਚ। ਨਿੱਕੇ ਬੱਚੇ ਨੂੰ ਅਗਵਾ ਕਰ ਲਿਆ ਜਾਂਦਾ ਹੈ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ। ਉਸ ਤੋਂ ਬਾਅਦ ਜਦੋਂ ਪੰਜਾਬ ਭਰ ਵਿੱਚ ਇਸ ਗੱਲ ਦਾ ਰੌਲਾ ਪੈਂਦਾ ਹੈ, ਪੰਜਾਬ ਦੀ ਪੁਲਿਸ ਮੁਸਤੈਦ ਹੁੰਦੀ ਹੈ, ਪੰਜਾਬ ਸਰਕਾਰ ਨੇ ਬੜੀ ਸੰਜੀਦਗੀ ਦਿਖਾਈ ਇਸ ਮਾਮਲੇ ਵਿੱਚ, ਵਿਰੋਧੀ ਧਿਰ ਨੇ ਬੜਾ ਸਾਥ ਦਿੱਤਾ ਤੇ ਇਸ ਮਾਮਲੇ ਵਿੱਚ ਜਦੋਂ ਲੰਮਾ ਇਹ ਸਾਰਾ ਕੁਝ ਵਾਪਰਦਾ ਹੈ ਤਾਂ ਪੁਲਿਸ ਅਤੇ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ, ਲੰਮੇ ਯਤਨਾਂ ਦੇ ਨਾਲ, ਸੰਜੀਦਗੀ ਦੇ ਨਾਲ ਕਹਿ ਸਕਦੇ ਹਾਂ, ਬਹੁਤ ਮਿਹਨਤ ਦੇ ਨਾਲ ਉਸ ਬੱਚੇ ਨੂੰ ਅਗਵਾਕਾਰਾਂ ਦੇ ਚੁੰਗਲ ਵਿੱਚੋਂ ਛੁਡਾ ਲਿਆ ਜਾਂਦਾ ਹੈ ਤੇ ਅਗਵਾਕਾਰਾਂ ਅਤੇ ਪੁਲਿਸ ਦੀ ਮੁੱਠ ਭੇੜ ਜੋ ਪੁਲਿਸ ਮੁਤਾਬਕ ਹੋਈ, ਉਸ ਵਿੱਚ ਜਿਹੜਾ ਮੁੱਖ ਸਾਜ਼ਿਸ਼ਕਰਤਾ ਜਸਪ੍ਰੀਤ ਸਿੰਘ ਨਾਮ ਦਾ ਪਿੰਡ ਸੀਹਾਂ ਦੌਦ ਦਾ ਹੀ ਜਿਹੜਾ ਨੌਜਵਾਨ ਹੈ, ਉਹ ਮਾਰਿਆ ਜਾਂਦਾ ਹੈ। ਗੱਲ ਕਿਉਂਕਿ ਇਹ ਸਾਰੀ ਘਟਨਾ ਤੁਸੀਂ ਸਾਰਿਆਂ ਨੇ ਸੁਣੀ ਹੋਵੇਗੀ, ਪਰ ਮੈਂ ਗੱਲ ਇਸ ਤੋਂ ਅੱਗੇ ਦੀ ਕਰਨੀ ਆ। ਪਿਆਰੇ ਦੋਸਤੋ, ਅੱਜ ਜਦੋਂ ਅਸੀਂ ਦੇਸ਼ ਵਿਦੇਸ਼ ਵਿੱਚ ਬੈਠੇ ਇਸ ਗੱਲੋਂ ਚਿੰਤਤ ਹਾਂ ਕਿ ਪੰਜਾਬ ਪ੍ਰਵਾਸੀਆਂ ਨੇ ਖਾ ਲਿਆ, ਪ੍ਰਵਾਸੀਆਂ ਦਾ ਕ੍ਰਾਈਮ ਪੰਜਾਬ ਵਾਸੀਆਂ ਨੂੰ ਤੰਗ ਕਰ ਰਿਹਾ ਹੈ, ਪ੍ਰਵਾਸੀਆਂ ਦੀ ਜਿਹੜੀ ਚਾਲ ਚੱਲਣ ਦੀ ਨੀਤੀ ਹੈ ਉਹ ਤੋਂ ਪੰਜਾਬੀ ਪ੍ਰਭਾਵਿਤ ਹੋ ਰਹੇ ਨੇ, ਪੰਜਾਬੀ ਸੱਭਿਆਚਾਰ ਪ੍ਰਭਾਵਿਤ ਹੋ ਰਿਹਾ। ਪਰੰਤੂ ਜਸਪ੍ਰੀਤ ਦੇ ਮਾਮਲੇ 'ਚ ਜਾਂ ਸੀਹਾਂ ਦੌਦ ਪਿੰਡ ਵਿੱਚ ਅਗਵਾ ਹੋਏ ਨਿੱਕੇ ਜਿਹੇ ਬੱਚੇ ਦੇ ਮਾਮਲੇ ਵਿੱਚ ਜਿਹੜਾ ਕੁਝ ਸਾਹਮਣੇ ਆਇਆ ਉਹ ਬਹੁਤ ਦੁੱਖ ਦੇਣ ਵਾਲਾ ਹੈ। ਮੁੱਖ ਸਾਜ਼ਿਸ਼ਕਰਤਾ ਤੇਈ ਸਾਲ ਦਾ ਨੌਜਵਾਨ ਹੈ ਜਸਪ੍ਰੀਤ ਸਿੰਘ, ਸਪੁੱਤਰ ਲਖਵਿੰਦਰ ਸਿੰਘ, ਸ਼ਰੀਕੇ ਦੇ ਵਿੱਚੋਂ ਆ, ਨੇੜੇ ਰਹਿੰਦੇ ਨੇ ਤੇ ਬੱਚੇ ਦੇ ਪਰਿਵਾਰ ਨਾਲ ਬੜਾ ਨੇੜੇ ਦਾ ਸੰਬੰਧ ਹੈ। ਕੈਨੇਡਾ ਦੇ ਵਿੱਚ ਗਿਆ ਹੈ ਜਸਪ੍ਰੀਤ ਸਿੰਘ, ਉੱਥੇ ਪੀ ਆਰ ਹੋਇਆ ਹੈ। ਪੀ ਆਰ ਹੋਣ ਤੋਂ ਬਾਅਦ ਤੇਈ ਸਾਲ ਦੀ ਉਮਰ ਦੇ ਵਿੱਚ ਜਦੋਂ ਇੱਥੇ ਆਉਂਦਾ ਸੀਹਾਂ ਦੌਦ, ਕਿਸੇ ਨੂੰ ਪਤਾ ਨਹੀਂ ਕਿ ਜਸਪ੍ਰੀਤ ਕੈਨੇਡਾ ਤੋਂ ਕਦੋਂ ਵਾਪਸ ਸੀਹਾਂ ਦੌਦ ਪੁੱਜਾ। ਜਿਹੜੀ ਅੰਦਰਲੀ ਗੱਲ ਹੈ ਤੇ ਜਿਹੜੀ ਘਟਨਾ ਨਿਕਲ ਕੇ ਬਾਹਰ ਆਈ ਹੈ, ਕਿੰਨਾ ਦੁੱਖ ਦੇਣ ਵਾਲੀ ਹੈ। ਅੱਜ ਅਸੀਂ ਜਦੋਂ ਪ੍ਰਵਾਸੀਆਂ ਨੂੰ ਪੰਜਾਬ ਦੇ ਅਮਨ ਕਾਨੂੰਨ ਲਈ ਖਤਰਾ ਹੈ ਤੇ ਪੰਜਾਬੀਆਂ ਦੇ ਸੁਭਾਅ ਨੂੰ ਇੱਕ ਤਰ੍ਹਾਂ ਨਾਲ ਹੋ ਕੀ ਗਿਆ ਹੈ, ਉਹ ਗੱਲ ਨਿੱਕੀ ਜਿਹੀ ਸੰਖੇਪ ਰੂਪ ਵਿੱਚ ਰੂਪ ਵਿੱਚ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂ। ਮੇਰੇ ਪਰਮ ਮਿੱਤਰ ਨੇ ਮਨਜਿੰਦਰ ਸਿੰਘ ਕਾਲਾ ਸਰੌਦ ਪੱਤਰਕਾਰ ਅਤੇ ਸਾਡੇ ਹੋਰ ਨਿੱਕੇ ਵੀਰ ਪ੍ਰਗਟ ਸਿੰਘ ਪਿੰਡ ਰੱਬੋਂ, ਜਿਨ੍ਹਾਂ ਨੇ ਮੈਨੂੰ ਬੜੀ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਤੇ ਬੜੀਆਂ ਦੁੱਖ ਦੇਣ ਵਾਲੀਆਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ।
ਸ਼ਰੀਕੇ ਦੇ ਵਿੱਚੋਂ ਜਸਪ੍ਰੀਤ ਸਿੰਘ ਵਿਦੇਸ਼ ਜਾਂਦਾ ਹੈ, ਪੀ ਆਰ ਹੋ ਕੇ ਵਾਪਸ ਆਉਂਦਾ, ਕਿਸੇ ਨੂੰ ਪਤਾ ਨਹੀਂ ਕਿ ਜਸਪ੍ਰੀਤ ਸਿੰਘ ਇੰਡੀਆ ਆਇਆ ਹੈ। ਸੀਹਾਂ ਦੌਦ ਵਿੱਚ ਆਇਆ ਨਹੀਂ ਆਇਆ, ਸਾਰਾ ਵਰਤਾਰਾ ਹਲੇ ਅੱਖਾਂ ਦੇ ਸਾਹਮਣੇ ਆਉਣਾ ਹੈ। ਸੁਣਨ ਵਿੱਚ ਆਉਂਦਾ ਹੈ ਕਿ ਵਿਦੇਸ਼ ਜਾਣ ਲਈ ਇਸ ਪਰਿਵਾਰ, ਕਿਉਂਕਿ ਆੜ੍ਹਤੀ ਪਰਿਵਾਰ ਹੈ, ਇਹਦੇ ਕੋਲੋਂ ਕੁਝ ਨਾ ਕੁਝ ਪੈਸੇ ਵੀ ਲਏ ਹੋ ਸਕਦੇ ਨੇ, ਤੇ ਸੁਣਨ ਵਿੱਚ ਆਉਂਦਾ ਹੈ ਕਿ ਪਰਿਵਾਰ ਨੇ ਬੜੀ ਵਾਰ ਮਦਦ ਕੀਤੀ। ਸੁਣਨ ਵਿੱਚ ਇਹ ਵੀ ਆਇਆ ਕਿ ਜਿਸ ਬੱਚੇ ਨੂੰ ਅਗਵਾ ਕੀਤਾ ਗਿਆ ਸੀ, ਉਸ ਬੱਚੇ ਦੇ ਦਾਦੇ ਨੇ ਜਸਪ੍ਰੀਤ ਸਿੰਘ ਦੇ ਪਿਓ ਲਖਵਿੰਦਰ ਸਿੰਘ ਨੂੰ ਆਪਣੀ ਸ਼ਰੀਕੇ ਦੇ ਵਿੱਚੋਂ, ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਸਾਕ ਵੀ ਕਰਾਇਆ, ਰਿਸ਼ਤਾ ਵੀ ਕਰਵਾਇਆ। ਆਪਸ ਵਿੱਚ ਇੰਨਾ ਮਿਲਵਰਤਨ ਵਾਲਾ ਪਿਆਰ ਹੈ, ਪਰਿਵਾਰ ਹੈ। ਤੇ ਇਸ ਪਰਿਵਾਰ ਦੇ ਵਿੱਚੋਂ ਨਿਕਲ ਕੇ ਕੀ ਆਉਂਦਾ ਹੈ ਕਿ ਇਸ ਪਰਿਵਾਰ ਦੇ ਛੋਟੇ ਜਿਹੇ ਬੱਚੇ ਨੂੰ ਆਪਣੇ ਸਾਥੀਆਂ ਦੀ ਮਦਦ ਨਾਲ ਅਗਵਾ ਕਰ ਲਿਆ ਜਾਂਦਾ ਹੈ। ਅਗਵਾ ਕਰਨ ਤੋਂ ਬਾਅਦ ਪੁਲਿਸ ਅਗਵਾਕਾਰਾਂ ਤੱਕ ਪੁੱਜ ਜਾਂਦੀ ਹੈ, ਉਸ ਨੂੰ ਉਹਨਾਂ ਦੇ ਪਰਿਵਾਰ ਤੋਂ ਇੱਕ ਕਰੋੜ ਰੁਪਇਆ ਮੰਗਿਆ ਜਾਂਦਾ ਹੈ। ਹੁਣ ਇਸ ਗੱਲ ਨੂੰ ਪਾਸੇ ਰੱਖ ਦਈਏ ਕਿ ਬੱਚੇ ਨੂੰ ਅਗਵਾ ਕੀਤਾ, ਕ੍ਰਾਈਮ ਕੀਤਾ, ਪਰ ਸੋਸ਼ਲੀ ਜਦੋਂ ਅਸੀਂ ਪੰਜਾਬ ਦੇ ਹਾਲਾਤਾਂ ਤੇ ਝਾਤੀ ਮਾਰਦੇ ਹਾਂ, ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਵਿਦੇਸ਼ ਭੇਜੇ ਨੇ, ਜਿਨ੍ਹਾਂ ਨੇ, ਬਹੁਤ ਰਾਈਸ ਪਰਿਵਾਰ ਵੀ ਨੇ, ਗਰੀਬ ਪਰਿਵਾਰ ਵੀ ਨੇ, ਉਹਨਾਂ ਇਹੀ ਗੱਲ ਸੋਚ ਕੇ ਬੱਚੇ ਵਿਦੇਸ਼ ਭੇਜੇ ਨੇ ਕਿ ਪੰਜਾਬ ਦੇ ਹਾਲਾਤ ਬਹੁਤੇ ਠੀਕ ਨਹੀਂ। ਸੀਹਾਂ ਦੌਦ ਦੀ ਘਟਨਾ ਨੇ ਜਿਹੜਾ ਸਭ ਤੋਂ ਵੱਡਾ ਸਵਾਲ ਖੜ੍ਹਾ ਕੀਤਾ ਹੈ, ਉਹ ਇਹ ਆ ਕਿ ਪਰਿਵਾਰ ਦੇ ਨਜ਼ਦੀਕ ਰਹਿੰਦਿਆਂ, ਪਰਿਵਾਰ ਦੀ ਮਦਦ ਲੈਂਦਿਆਂ ਵੀ ਜੇ ਕੋਈ ਬੰਦਾ ਕ੍ਰਾਈਮ ਕਰਨ ਦੀ ਸੋਚਦਾ ਹੈ, ਕਿਸੇ ਦੇ ਬੱਚੇ ਨੂੰ ਅਗਵਾ ਕਰਕੇ ਉਹ ਤੋਂ ਕਰੋੜ ਰੁਪਇਆ ਲੈਣ ਦੀ ਸੋਚਦਾ ਹੈ, ਤੇ ਫੜੇ ਜਾਣ ਦੇ ਹਾਲਾਤ ਵਿੱਚ ਕਈ ਵਾਰਾਂ ਬੱਚੇ ਨੂੰ ਇੱਧਰ ਉੱਧਰ ਕਰਨ ਦੀ ਗੱਲ ਵੀ ਉਹਨਾਂ ਦੇ ਦਿਮਾਗ ਵਿੱਚ ਹੋ ਸਕਦੀ ਹੈ। ਉਹ ਗੱਲ ਚੰਗੀ ਹੈ ਕਿ ਪੁਲਿਸ ਮੁਸਤੈਦ ਹੋਈ, ਪੁਲਿਸ ਨੇ ਬੜੀ ਅੱਛੀ ਯੋਜਨਾ, ਮੈਂ ਮਨਦੀਪ ਸਿੰਘ ਸਿੱਧੂ ਉਹਨਾਂ ਦੀ ਡੀਆਈਜੀ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਜਿਨ੍ਹਾਂ ਪੁਲਿਸ, ਮਲੇਰਕੋਟਲਾ ਪੁਲਿਸ, ਖੰਨਾ ਪੁਲਿਸ ਤੇ ਫਤਿਹਗੜ੍ਹ ਸਾਹਿਬ ਪੁਲਿਸ, ਪਟਿਆਲਾ ਪੁਲਿਸ, ਸਾਰਿਆਂ ਨੂੰ ਬਹਾਦਰੀ ਇਹ ਵਜੋਂ ਸਾਰਿਆਂ ਦੀ ਬਹਾਦਰੀ ਤੇ ਮਾਣ ਕੀਤਾ ਹੈ। ਤੇ ਜਿਹੜੀ ਯੋਜਨਾ ਤੇ ਪੁਲਿਸ ਨੇ ਕੰਮ ਕਰਕੇ ਬੱਚੇ ਨੂੰ ਸਹੀ ਸਲਾਮਤ ਛੁਡਾਇਆ, ਬਹੁਤ ਵੱਡੀ ਗੱਲ ਹੈ, ਦਾਦ ਦੇਣੀ ਬਣਦੀ ਹੈ। ਮੈਂ ਗੱਲ ਸੋਸ਼ਲ ਕਰ ਰਿਹਾ ਸੀ ਕਿ ਜਸਪ੍ਰੀਤ ਦੀ ਮਾਤਾ ਇਸ ਬੱਚੇ ਦੇ ਪਰਿਵਾਰ ਵਿੱਚੋਂ, ਰਿਸ਼ਤੇਦਾਰੀ ਵਿੱਚੋਂ ਬੱਚੇ ਦੀ ਮਦਦ, ਜਸਪ੍ਰੀਤ ਦੀ ਮਦਦ ਵਿਦੇਸ਼ ਭੇਜਣ ਲਈ ਵੀ ਕੀਤੀ, ਪੈਸੇ ਟੁੱਕਰ ਦੀ ਮਦਦ। ਆਪਸ ਵਿੱਚ ਪਰਿਵਾਰ, ਆਪਸ ਵਿੱਚ ਪਿਆਰ ਬਹੁਤ। ਤੇ ਜਦੋਂ ਬੱਚਾ ਅਗਵਾ ਹੋਇਆ ਤੇ ਬੱਚੇ ਅਗਵਾ ਹੋਣ ਤੋਂ ਬਾਅਦ ਜਸਪ੍ਰੀਤ ਦਾ ਪਿਤਾ ਲਖਵਿੰਦਰ ਸਿੰਘ ਤੇ ਉਹਦਾ ਦਾਦਾ ਦੋਨੋਂ ਲਗਾਤਾਰ ਇਸ ਪਰਿਵਾਰ ਦੇ ਘਰ ਦੁੱਖ ਵੰਡਾਉਂਦੇ ਰਹੇ, ਬੈਠੇ ਰਹੇ। ਪਰ ਪਰਦੇ ਪਿੱਛੇ ਬਹੁਤ ਕੁਝ ਚੱਲ ਰਿਹਾ ਸੀ। ਕੀ ਸੀ ਦੁੱਖ ਦੇਣ ਵਾਲੀ ਗੱਲ ਕਿ ਤੇਈ ਸਾਲ ਦਾ ਮਲੂਕੜਾ ਨੌਜਵਾਨ ਜਸਪ੍ਰੀਤ, ਜਿਹਦੇ ਦਿਮਾਗ ਤੇ ਪਤਾ ਨਹੀਂ ਕਿਹੜੀ ਗੱਲ ਚੱਲਦੀ ਹੋਵੇਗੀ, ਇਹ ਪੁਲਿਸ ਜਾਣਦੀ ਹੈ, ਪਰਮਾਤਮਾ ਜਾਣਦਾ ਹੈ, ਪਰ ਉਹਨੇ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਕਿ ਸਾਰਾ ਪਿਆਰ, ਮੁਹੱਬਤ, ਸਮਾਜਿਕ ਕਦਰਾਂ ਕੀਮਤਾਂ ਸਭ ਕੁਝ ਤਾਰ-ਤਾਰ ਕਰਕੇ ਰੱਖ ਦਿੱਤਾ। ਕਿਸੇ ਦੇ ਨਿੱਕੇ ਜਿਹੇ ਨੰਨੇ ਮੁੰਨੇ ਬੱਚੇ ਨੂੰ ਅਗਵਾ ਕਰਕੇ ਉਹ ਤੋਂ ਇੱਕ ਕਰੋੜ ਦੀ ਫਿਰੌਤੀ ਮੰਗਣੀ, ਤੇ ਮੰਗਦਾ ਵੀ ਉਹ ਪਰਿਵਾਰ ਆ ਜਿਸ ਜਿਸ ਪਰਿਵਾਰ ਦੇ ਉੱਤੇ ਅਹਿਸਾਨ ਨੇ। ਤੇ ਐਸੇ ਹਾਲਾਤਾਂ ਵਿੱਚ ਪੰਜਾਬ ਦੇ ਵਿੱਚੋਂ ਅਸੀਂ ਕਿਹੜੀ ਤਵੱਕੋ ਕਰਦੇ ਹਾਂ, ਕਿਹੜੀ ਆਸ ਕਰਦੇ ਹਾਂ ਚੰਗੇ ਸਮਾਜ ਦੀ ਸਿਰਜਣਾ ਲਈ, ਜਦੋਂ ਘਰ ਦਾ ਤੁਸੀਂ ਕਿੱਥੋਂ ਬਚਾਓਗੇ ਆਪਣੇ ਬੱਚਿਆਂ ਨੂੰ? ਦੁਸ਼ਮਣ ਤੇ ਸਾਡੇ ਘਰ ਵਿੱਚ ਬੈਠੇ ਨੇ ਨਾ, ਤੇ ਜਿਹਦਾ ਘਰ ਵਿੱਚ ਬੈਠਾ ਦੁਸ਼ਮਣ ਉਹ ਸਭ ਤੋਂ ਵੱਧ ਖਤਰਨਾਕ ਹੁੰਦਾ ਹੈ, ਕਿਉਂਕਿ ਉਹਦੇ ਪ੍ਰਤੀ ਕਿਸੇ ਦੀ ਚਿੰਤਾ ਨਹੀਂ ਹੁੰਦੀ, ਉਹਦੇ ਪ੍ਰਤੀ ਕਿਸੇ ਨੂੰ ਪਤਾ ਨਹੀਂ ਹੁੰਦਾ ਕਿ ਇਹ ਵੀ ਸੱਪ ਬਣਿਆ ਬੈਠਾ ਹੈ। ਸੋ ਐਸੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਹਾਲਾਤ, ਜਦੋਂ ਅਸੀਂ ਪ੍ਰਵਾਸੀਆਂ ਨੂੰ ਦੋਸ਼ ਦਿੰਦੇ ਹਾਂ, ਠੀਕ ਹੈ ਪ੍ਰਵਾਸੀ ਬਹੁਤ ਮਾੜੇ ਨੇ, ਬਹੁਤ ਸਾਰੇ ਕ੍ਰਾਈਮ ਕਰਨ ਵਾਲੇ ਨੇ, ਪਰ ਬਹੁਤ ਸਾਰੇ ਪ੍ਰਵਾਸੀ ਐਸੇ ਨੇ ਜਿਹੜੇ ਪੰਜਾਬ ਦੇ ਵਿੱਚ ਬਹੁਤ ਸਖਤ ਮਿਹਨਤ ਕਰਕੇ ਸੂਬੇ ਦੀ ਆਰਥਿਕਤਾ ਨੂੰ ਹੁਲਾਰਾ ਦਿੰਦੇ ਨੇ। ਪਰ ਜਿਹੜੇ ਕ੍ਰਾਈਮ ਕਰਨ ਵਾਲੇ ਨੇ ਉਹਨਾਂ ਉਹਨਾਂ ਕਰਕੇ ਬਾਕੀ ਵੀ ਬਦਨਾਮ ਹੋਏ ਨੇ। ਪਰ ਅਸੀਂ ਸਾਡੇ ਪੰਜਾਬੀ, ਸਾਡੇ ਜ਼ਿਮੀਂਦਾਰ ਭਰਾਵਾਂ, ਜ਼ਿਮੀਂਦਾਰਾਂ ਦੇ ਬੱਚੇ, ਇੱਕ ਬੱਚਾ ਪੀ ਆਰ ਹੋਇਆ ਕੈਨੇਡਾ ਦੇ ਵਿੱਚ, ਤੇਈ ਸਾਲ ਉਮਰ ਹੈ, ਮਲੂਕੜਾ ਜਿਹਾ, ਤੇ ਆਖਰ ਇਸ ਚੀਜ਼ ਦਾ ਅੰਤ ਕੀ ਹੋਇਆ? ਇਕੱਲਾ ਭਰਾ ਪੁਲਿਸ ਦੀ ਗੋਲੀ ਨਾਲ ਮਾਰਿਆ ਜਾਂਦਾ ਹੈ। ਇਸ ਘਟਨਾ ਨੇ ਦੇਖੋ ਮਾਨਸਿਕਤਾ ਦੇਖੋ ਮਨੁੱਖ ਦੀ, ਜਾਂ ਇਹਦੇ ਪਿੱਛੇ ਕੀ ਹੈ ਸਾਰਾ ਕੁਝ ਹੈ ਨਾ, ਕੌਣ ਕੌਣ ਹੈ, ਇਹ ਇੱਕ ਅਲੱਗ ਵਿਸ਼ਾ ਹੈ। ਪਰ ਇੰਨੀ ਨੇੜਤਾ ਹੋਣ ਦੇ ਬਾਵਜੂਦ ਵੀ ਜੇ ਸਾਜ਼ਿਸ਼ ਕਰਤਾ ਘਰ ਵਿੱਚ ਹੀ ਬੈਠਾ, ਘਰ ਦੇ ਨੇੜੇ ਬੈਠਾ, ਵਿਦੇਸ਼ ਤੋਂ ਆ ਕੇ ਏਡੀ ਵੱਡੀ ਘਟਨਾ ਨੂੰ ਅੰਜਾਮ ਦੇ ਰਿਹਾ, ਤੇ ਅਸੀਂ ਪਿੱਛੋਂ ਪੰਜਾਬ ਦੇ ਕਿਹੜੇ ਭਲੇ ਦੀ ਆਸ ਕਰ ਸਕਦੇ ਹਾਂ? ਪੰਜਾਬ, ਪੰਜਾਬੀਓ, ਪੰਜਾਬ ਤੁਹਾਡਾ ਹੈ, ਇਹਨੂੰ ਸਮਝਣ ਦਾ ਯਤਨ ਕਰੋ। ਐਸੀਆਂ ਘਟਨਾਵਾਂ ਜਿਹੜੀਆਂ ਤੁਹਾਨੂੰ ਪਿੰਡ ਦੀ ਮਿੱਟੀ ਵਿੱਚ ਆਖਰੀ ਰਸਮਾਂ ਲਈ ਵੀ ਸਵਾਲੀਆ ਚਿੰਨ੍ਹ ਬਣਾ ਦੇਣ, ਐਸੇ ਰਸਤੇ, ਐਸੇ ਪੈਂਡੇ ਕਦੇ ਨਾ ਸਹੇੜੋ, ਕਦੇ ਨਾ ਇਹ ਕੰਮ ਕਰੋ। ਸੋ ਸਾਡੀ ਦਿਲੀ ਹਮਦਰਦੀ, ਪੰਜਾਬ ਪੁਲਿਸ ਦੀ ਭਰਪੂਰ ਸ਼ਲਾਘਾ, ਪੰਜਾਬ ਦੇ ਵਿੱਤ ਮੰਤਰੀ ਖੁਦ ਉਸ ਬੱਚੇ ਨੂੰ ਲੈ ਕੇ ਆਏ ਨੇ। ਹਾਲਾਂਕਿ ਇਹ ਸਾਰਾ ਕੰਮ ਸਿਆਣੀ ਪੁਲਿਸ ਦਾ ਹੈ, ਖਾਸ ਕਰਕੇ ਡੀਆਈਜੀ ਪਟਿਆਲਾ ਰੇਂਜ ਜਿਨ੍ਹਾਂ ਨੇ ਇਹ ਸਾਰਾ, ਐਸਐਸਪੀ ਖੰਨਾ ਤੇ ਐਸਐਸਪੀ ਮਲੇਰਕੋਟਲਾ ਤੇ ਐਸਐਸਪੀ ਫਤਿਹਗੜ੍ਹ ਸਾਹਿਬ, ਐਸਐਸਪੀ ਪਟਿਆਲਾ, ਜਿਨ੍ਹਾਂ ਨੇ ਜਿਨ੍ਹਾਂ ਦੇ ਸਮੂਹਿਕ ਯਤਨਾਂ, ਮਿਊਚੁਅਲ ਕੋਆਪਰੇਸ਼ਨ ਸਦਕਾ ਇਹ ਸਾਰਾ ਆਪਰੇਸ਼ਨ ਸਿਰੇ ਚੜ੍ਹਿਆ ਤੇ ਬੱਚਾ ਸਹੀ ਸਲਾਮਤ ਮਾਪਿਆਂ ਦੀ ਗੋਦ ਵਿੱਚ ਜਾ ਬੈਠਿਆ। ਇੱਕ ਵਾਰ ਫੇਰ ਸਾਡੇ ਵੱਲੋਂ ਉਸ ਵਿਅਕਤੀ ਨੂੰ ਲਾਹਨਤ ਜਿਹਦੇ ਦਿਮਾਗ ਵਿੱਚ, ਜਿਹਦੀ ਮਾਨਸਿਕਤਾ ਵਿੱਚ ਇੰਨੀ ਘਟੀਆ ਹਰਕਤ ਆਈ। ਤੇ ਜਿਹੜਾ ਪਰਿਵਾਰ ਦੂਜੇ ਤੇ ਅਹਿਸਾਨ ਕਰਦਾ ਰਿਹਾ ਤੇ ਉਸ ਪਰਿਵਾਰ ਪ੍ਰਤੀ ਏਡੀ ਨਫ਼ਰਤ। ਇਹ ਤੇ ਸ਼ੁਕਰ ਹੈ ਖੁਦਾ ਦਾ ਕਿ ਬੱਚਾ ਬਚ ਗਿਆ, ਸਾਰਾ ਕੁਝ ਸਹੀ ਹੋ ਗਿਆ। ਪੰਜਾਬ ਪੁਲਿਸ ਜਿੰਦਾਬਾਦ ਕਹਿਣ ਨੂੰ ਸਭ ਦਾ ਜੀ ਕਰਦਾ ਹੈ। ਫਿਲਹਾਲ ਇੰਨਾ ਹੀ। ਆਓ ਪੰਜਾਬ ਨੂੰ ਬਚਾਉਣ ਦਾ ਯਤਨ ਕਰੀਏ, ਪੰਜਾਬ ਵਿੱਚੋਂ ਨਫ਼ਰਤਾਂ ਖਤਮ ਹੋ ਜਾਣ, ਭਾਈਚਾਰਕ ਸਾਂਝ ਵਧੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।